ਸੀਗੇ, ਪਰ ਜੋ ਐਕਸਪੈਕਟੇਸ਼ਨ ਸਰਕਾਰ ਦੀ ਸੀ ਔਰ ਖਾਸ ਕਰਕੇ ਜਿਹੜੇ NRI ਭਰਾ, ਉਹ ਜਿਹੜੀ ਮਦਦ ਕਰਨਾ ਚਾਹੁੰਦੇ ਆ, ਉਹ ਕਈ ਤੇ ਸਾਨੂੰ ਵੀ ਫੋਨ ਕਰਕੇ ਪੁੱਛਦੇ ਨੇ ਕਿ ਵੀ ਅਸੀਂ ਇੰਨੇ ਲੱਖ ਦੀ ਮਦਦ ਕਰਨਾ ਚਾਹੁੰਦੇ ਆ, ਤੁਸੀਂ ਦੱਸੋ ਕਿਹਨੂੰ ਕਰੀਏ? ਜੇ ਉਹਨਾਂ ਨੂੰ ਕਹੀਏ ਨਾ ਕਿ ਮੁੱਖ ਮੰਤਰੀ ਰਿਲੀਫ ਫੰਡ ਵਿੱਚ ਪੈਸੇ ਆ ਜਮ੍ਹਾਂ ਕਰਾ ਦਿਓ ਤੁਸੀਂ, ਤੇ ਉਹ ਸਾਫ਼ ਮਨਾ ਕਰ ਦਿੰਦੇ। ਜਦ NRIਆਂ ਨੂੰ ਜਾਂ ਲੋਕਾਂ ਨੂੰ ਸਰਕਾਰ ਦੇ ਉੱਤੇ ਭਰੋਸਾ ਖਤਮ ਹੋ ਜਾਏ ਕਿ ਅਸੀਂ ਜੇ CM relief fund ਵਿੱਚ ਕੋਈ ਪੈਸੇ ਦੇਵਾਂਗੇ ਤੇ ਉਹ ਸਹੀ ਜਗ੍ਹਾ ਖਰਚ ਹੋਏਗਾ ਜਾਂ ਨਹੀਂ ਹੋਏਗਾ, ਇਹ ਬੜੀ ਇੱਕ ਅਜੀਬ ਜਿਹੀ ਸਥਿਤੀ ਹੁੰਦੀ ਹੈ ਸਰਕਾਰਾਂ ਵਾਸਤੇ। ਲੋਕ ਚਾਹੁੰਦੇ ਹੈ ਕਿ ਉਹਨਾਂ ਦੇ ਦੁਆਰਾ ਭੇਜੇ ਗਏ ਪੈਸੇ ਸਹੀ ਜਗ੍ਹਾ ਖਰਚ ਹੋਣ, ਤੇ ਉਹਦੇ ਵਿੱਚ ਵੀ ਉਹ ਕਨਫਿਊਜ਼ ਦੇ ਨਜ਼ਰ ਆ ਰਹੇ ਨੇ। ਐਦਾਂ ਦੇ ਹਾਲਾਤ ਦੇ ਵਿੱਚ ਤੁਸੀਂ ਇਹ ਦੇਖੋ ਕਿ ਸਰਕਾਰ ਕਿਸ ਤਰੀਕੇ ਨਾਲ ਅੱਗੇ ਵਧਦੀ ਹੈ। ਕੱਲ੍ਹ ਦੀ ਕੈਬਨਿਟ ਦੀ ਮੀਟਿੰਗ ਹੈ, ਉਸ ਕੈਬਨਿਟ ਦੀ
ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੇਰੇ ਨਾਲ ਵੀ ਰਾਬਤਾ ਕੀਤਾ ਗਿਆ, ਮੈਂ ਕੱਲ੍ਹ ਵੀ ਜ਼ਿਕਰ ਕਰ ਰਿਹਾ ਸੀ। ਹਰਵਿੰਦਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਨੇ, ਉਹ ਮੈਨੂੰ ਪੁੱਛ ਰਹੇ ਸੀ ਕਿ ਕੋਈ ਪਿੰਡ ਦੱਸੋ ਜਿਹਦੇ ਵਿੱਚ ਅਸੀਂ ਜਾ ਕੇ ਸਿੱਧੀ ਪਰਿਵਾਰਾਂ ਦੀ ਮਦਦ ਕਰ ਸਕੀਏ। ਇਸੇ ਤਰ੍ਹਾਂ ਕੈਨੇਡਾ ਤੋਂ ਮੈਡਮ ਕਮਲ ਨੇ, ਉਹ ਪੁੱਛ ਰਹੇ ਸੀਗੇ ਕਿ ਮਦਦ ਕਰੀਏ ਕਿੱਥੇ, ਸਾਨੂੰ ਦੱਸੋ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਨ੍ਹਾਂ ਦਾ ਜ਼ਿਕਰ ਅਸੀਂ ਨਾ ਵੀ ਕਰੀਏ ਇੱਥੇ ਬਹੁਤ ਲੰਬਾ ਹੋ ਜਾਊਗਾ, ਜਿਹੜੇ ਕਹਿੰਦੇ ਨੇ ਕਿ ਸਾਨੂੰ ਸਹੀ ਜਗ੍ਹਾ ਦੱਸੋ ਜਿੱਥੇ ਪੈਸੇ ਸਿੱਧੇ ਲੋਕਾਂ ਦੇ, ਉਹਨਾਂ ਲੋਕਾਂ ਦੇ ਜਿਹੜੇ ਪ੍ਰਭਾਵਿਤ ਨੇ ਉਹਨਾਂ ਕੋਲ ਚਲੇ ਜਾਣ ਜਾਂ ਉਹਨਾਂ ਦੀ ਕੋਈ ਮਦਦ ਕਿਸੇ ਰੂਪ 'ਚ ਕਰ ਦਈਏ। ਪੰਜਾਬੀ ਖੁੱਲ੍ਹਦਿਲੇ ਨੇ ਔਰ ਉਹ